ਪੜ੍ਹਦੀ ਪਈ ਤੇ ਮੈਂ ਕੀ ਕਰਾਂ? ਉਹਨੇ ਕਿਹੜਾ ਪੜ੍ਹ ਕੇ ਡੀਸੀ ਲੱਗਣਾ? ਉਹ ਮਾਂਜਣੇ ਦਾ ਭਾਂਡੇ ਹੀ ਆ। ਆ ਦੋ ਪੱਥਰ ਜੇ ਜੰਮ ਕੇ ਰੱਖਤੇ ਆ, ਜੇ ਭੈਣ ਘਰ ਗਈ ਉਹਨੇ ਵੀ ਪੱਥਰ ਜੰਮਤਾ।
ਹੋਰ ਭੈਣ ਜੀ, ਵਧਾਈਆਂ ਜੇ ਬੜੀਆਂ ਬੜੀਆਂ ਕੁੜੀ ਦੀਆਂ।
ਹੂੰ, ਵਧਾਈਆਂ? ਤੂੰ ਵੀ ਮਜ਼ਾਕ ਕਰਨੋਂ ਰਵੀ ਨਾ, ਟਲੀ ਨਾ। ਆ ਪੱਥਰ ਹੋਇਆ ਪੱਥਰ, ਪੱਥਰ ਹੋਣ ਤੇ ਹੀ ਵਧਾਈਆਂ ਦੇਈਦੀਆਂ ਕੁੜੀ ਹੋਣ ਤੇ। ਮੁੰਡਾ ਹੋਵੇ ਫੇਰ ਵਧਾਈਆਂ ਦੇਈਦੀਆਂ। ਮਖੌਲ ਕਰਦੀ ਰਹਿਨੀ ਆ, ਛੱਡ ਦੇ ਕੰਮ।
ਫੇਰ ਪੇਕੇ ਆਏ ਨੇ, ਕੀ ਲੈ ਲੋ ਕੇ ਆਏ ਨੇ?
ਕਿਹੜਿਆਂ ਪੇਕਿਆਂ ਦੀ ਗੱਲ ਕਰਦੀ ਆ? ਮਾਂ ਤੇ ਉਹਦੇ ਹੈ ਨੀ, ਮਾਸੀ ਆਈ ਓ। ਮਾਸੀ ਨੇ ਕੀ ਲਿਆਉਣਾ? ਆ ਗਈ ਹੋਣੀ ਖਾਲੀ ਹੱਥ ਲਮਕਾਉਂਦੀ।
ਲੈ, ਖਾਲੀ ਹੱਥ ਕਿਉਂ ਲਮਕਾਂਦੀ ਆਏਗੀ? ਕੁਛ ਲੈ ਕੇ ਆਈ ਹੋਣੀ ਏ, ਕੋਈ ਕੱਪੜਾ ਲੀੜਾ।
ਵੇਖ ਲੈਨੇ ਆ ਕੀ ਲੈ ਕੇ ਆਈ, ਮੈਨੂੰ ਤੇ ਅਜੇ ਵਿਖਾਇਆ ਨੀ।
ਕਮਾਲ ਦੀ ਗੱਲ ਹੈ, ਮਾਸੀ ਆਈ ਤੇ ਤੁਹਾਨੂੰ ਕੁਛ ਵਿਖਾਇਆ ਹੀ ਨੀ ਕੀ ਲੈ ਕੇ ਆਈ ਏ।
ਅੰਦਰੇ ਵੜ ਗਈ ਅਜੇ ਆਈ ਆ ਤੇ। ਉਧਰ ਤੂੰ ਆ ਗਈ, ਮੈਂ ਤੇ ਤੂੰ ਇੱਥੇ ਬਹਿ ਗਈਆਂ, ਉਹ ਅੰਦਰ ਬੈਠੀਆਂ ਈ।
ਪ੍ਰਧਾਨਗੀ ਚੱਲਦੀ ਪਈ ਫਿਰ ਪੂਰੀ। ਨਾ ਮੇਰੀ ਗੱਲ ਸੁਣੋ, ਹੁਣ ਅਸੀਂ ਇੱਥੇ ਹੀ ਬੈਠੀਆਂ ਰਹਿਣਾ ਕਿ ਅੰਦਰ ਜਾ ਕੇ ਅਸੀਂ ਕੁਛ ਵੇਖ ਪੜਤਾਲ ਕਰ ਲਈਏ ਕੁਛ?
ਚਲ ਆ ਉੱਠ ਫਿਰ ਚੱਲੀਏ ਤੇ ਵੇਖ ਲੈਨੇ ਆ ਕੀ ਲੈ ਕੇ ਆਈ ਮਾਸੀ। ਆ ਜਾ, ਚਲੋ ਆ ਜਾ ਫਿਰ।
ਚਲੋ ਆ ਵੇਖੀਏ ਸਹੀ ਮਾਸੀ ਲਿਆਈ ਕੀ ਹੈ।
ਕਿਰਨ।
ਹਾਂਜੀ ਮਾਸੀ ਜੀ।
ਪੁੱਤ, ਤੇਰੀ ਮਾਸੀ ਸੱਸ ਆਈ ਹੈ ਤੇ ਅਸੀਂ ਇੱਥੇ ਬੈਠੇ ਚੰਗਾ ਨਹੀਂ ਲੱਗਦਾ, ਚਲ ਆ ਬਾਹਰ ਹੋਈਏ।
ਤੁਹਾਨੂੰ ਪਤਾ ਤੇ ਹੈਗਾ ਮੈਂ ਤੇ ਜਾ ਨਹੀਂ ਸਕਦੀ, ਨਾਲੇ ਬੱਚੇ ਨੂੰ ਇਕੱਲਿਆਂ ਛੱਡ ਕੇ ਨਹੀਂ ਜਾਣਾ। ਏਦਾਂ ਕਰੋ, ਤੁਸੀਂ ਹੋ ਆਓ, ਉਹਨਾਂ ਨੂੰ ਮਿਲ ਆਓ, ਹੋ ਸਕਦਾ ਉਹਨਾਂ ਨੇ ਚੱਲ ਜਾਣ।
ਇਹ ਵੀ ਗੱਲ ਠੀਕ ਹੈ। ਆਹੋ, ਤੂੰ ਤੇ ਬੱਚੇ ਕੋਲ ਹੀ ਰਹਿਣਾ।
ਲੈ, ਉਹ ਤੇ ਇੱਥੇ ਹੀ ਆ ਗਏ। ਆ ਜਾਓ ਮੰਮੀ, ਆ ਜਾਓ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਕਿਰਨ, ਠੀਕ ਹੈ ਬੇਟੇ?
ਹਾਂਜੀ ਹਾਂਜੀ ਠੀਕ।
ਸਿਹਤਾਂ ਠੀਕ ਨੇ?
ਹਾਂਜੀ ਠੀਕ।
ਭੈਣ ਜੀ, ਬਹੁਤ ਬਹੁਤ ਵਧਾਈਆਂ ਜੀ, ਗੁੜੀਆ ਆ ਗਈ ਹੈ।
ਲੈ ਭੈਣ ਜੀ, ਕੁੜੀਆਂ ਦੀਆਂ ਭਲਾ ਵਧਾਈਆਂ ਕੌਣ ਦਿੰਦਾ ਏ?
ਉਹ ਭੈਣ ਜੀ ਜਾਣਦੇ ਹੋ, ਅੱਜ ਕੱਲ੍ਹ ਕਿਹੜਾ ਫਰਕ ਰੱਖਦਾ ਹੈ? ਕੋਈ ਕੁੜੀ ਮੁੰਡੇ ਕੋਈ ਫਰਕ ਹੀ ਨਹੀਂ ਆ ਅੱਜ ਕੱਲ੍ਹ ਤੇ।
ਮੰਨੋ ਤੇ ਸਾਰਾ ਕੁਛ ਹੈਗਾ ਜੇ, ਤੁਸੀਂ ਨਹੀਂ ਮੰਨਦੇ ਹੋਣੇ।
ਭੈਣ ਜੀ, ਕੁੜੀਆਂ ਕਿੰਨਾ ਨਾਂ ਕਮਾਉਂਦੀਆਂ ਪਈਆਂ, ਕਿਹੜੇ ਫੀਲਡ 'ਚ ਨਹੀਂ ਜਾਂਦੀਆਂ ਕੁੜੀਆਂ ਅੱਜ ਕੱਲ੍ਹ ਦੇ।
ਤੁਹਾਨੂੰ ਤੇ ਫਿਰ ਕੁਝ ਜ਼ਿਆਦਾ ਹੀ ਨੌਲੇਜ ਲੱਗਦੀ ਹੈ, ਹਨਾ?
ਹਾਂਜੀ, ਤੇ ਕੁੜੀਆਂ ਅੱਜ ਕੱਲ੍ਹ ਕੋਈ ਫਰਕ ਨਹੀਂ ਜੇ ਕੁੜੀਆਂ ਮੁੰਡਿਆਂ 'ਚ।
ਚਲੋ ਠੀਕ ਹੈ, ਹੁਣ ਫਿਰ ਕੋਈ ਨਹੀਂ, ਬਾਅਦ 'ਚ ਸੁਣ ਲਾਂਗੇ ਗੱਲਾਂ।
ਹਾਂ।
ਹੋ ਮਾਸੀ ਜੀ।
ਹਾਂ, ਕੋਈ ਸੁ- ਸੁੱਤੀ ਸੁੱਤੀ ਰਹਿੰਦੇ, ਸੁੱਤੀ ਰਹਿੰਦੇ, ਐਵੇਂ ਹੱਥਾਂ 'ਚ ਆ ਗਈ ਨਾ ਤੇ ਉੱਠ ਕੇ ਇਹਨੇ ਰੋਣ ਲੱਗ ਪੈਣਾ।
ਇਹਨੂੰ ਹੱਥਾਂ ਦੀ ਆਦਤ ਪੈ ਜਾਣੀ ਆ। ਇਹਨੂੰ ਮੈਂ ਕਿਹਾ ਇਹਨੂੰ ਥੱਲੇ ਲੰਮੀ ਪਾਇਆ ਕਰ।
ਇਹ ਦੀ ਮੇਰੀ ਗੱਲ ਸੁਣੋ, ਹੱਥਾਂ ਦੀ ਆਦਤ ਨਾ ਪਾਇਆ ਜੇ ਬਿਲਕੁਲ ਵੀ। ਕੰਮ ਕਿੰਨੇ ਕਰਨਾ ਹੈ? ਫਿਰ ਤੇ ਇੱਕ ਬੰਦਾ ਨੂੰ ਚੁੱਕ ਕੇ ਬਹਿਣ ਵਾਸਤੇ ਚਾਹੀਦਾ ਹੈ, ਜਿਹੜਾ ਇੱਕ ਚੁੱਕ ਕੇ ਰੂ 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 ਕਰਦਾ ਰਹੇਗਾ ਤੇ ਦੂਜਾ ਕੰਮ ਕਰੇਗਾ।
ਹੋਰ
ਇਹ ਨਾ ਹੱਥ ਪਾਇਓ ਇਹਨੂੰ, ਅਮ, ਲਟਾਇਆ ਜੇ।
ਮਾਸੀ ਜੀ, ਹਜੇ ਤੁਹਾਨੂੰ ਪਤਾ ਦੋ ਕੁ ਦਿਨ ਦੀ ਤੇ ਹੋਈ ਹੈ।
ਹੂੰ, ਚਲ ਕੋਈ ਨਹੀਂ, ਚੁੱਕ ਲਓ ਤੇਰਾ ਦਿਨ ਆ, ਜਦੋਂ ਫਿਰ ਨਵਾਓਗੇ ਫਿਰ ਹੌਲੀ ਹੌਲੀ।
ਹਾਂਜੀ।
ਉਹ ਮੇਰੀ ਗੱਲ ਸੁਣੋ, ਉਹ ਝੂ ਨਾਨਕੇ ਨਹੀਂ ਲਿਆਂਦੇ ਹੁੰਦੇ, ਕੀ ਕਹਿੰਦੇ ਉਹਨੂੰ, ਝੂਲਾ
ਆਹੋ, ਝੂਲਾ ਮੰਗਾ ਲਈ।
ਆ ਵੱਡਾ ਸਾਰਾ ਹੁੰਦਾ ਹੈ, ਉਹਦੇ ਵਿੱਚ ਬੱਚੇ ਅੱਗੋਂ ਸਰਦੀਆਂ ਆ ਜਾਂਦੀਆਂ, ਆ ਜਾਣੀਆਂ ਨੇ, ਵਾਹਵਾ ਉਹਦੇ ਚ ਕੰਬਲ ਕੁੰਬਲ ਸੈੱਟ ਹੋ ਜਾਂਦਾ ਸਾਰਾ, ਤੇ ਉਹਦੇ ਚ ਹੀ ਬੱਚਾ ਰਾਤੀ ਦੇ ਦਿਨ ਪਿਆ ਰਹਿੰਦਾ।
ਸਿਮਰਨ, ਤੂੰ ਠੀਕ ਕਿਹਾ ਵੀ ਪੰਘੂੜੇ 'ਚ ਪਾ ਛੱਡਿਆ, ਆਉਂਦੇ ਜਾਂਦੇ ਨੂੰ ਹਿਲਾ ਛੱਡਿਆ, ਸੁੱਤੀ ਰਵੇ ਸਾਰਾ ਦਿਨ ਕੰਮ ਕਰਦੀ ਰਿਹਾ ਕਰੂ।
ਤੇ ਹੋਰ ਕੀ, ਟਾਈਮ ਹੈਗਾ ਅੱਜ ਕੱਲ ਝੋਲੀਆਂ ਚੁੱਕ ਕੇ ਬਹਿਣ ਦਾ?
ਹਾਂ।
ਹਾਂ।
ਚਲੋ ਛੱਡੋ, ਤੁਹਾਨੂੰ ਪਤਾ ਮਾਸੀ ਜੀ ਮੇਰੇ ਵਾਸਤੇ ਬੜੇ ਸੋਹਣੇ ਗਿਫਟ ਲੈ ਕੇ ਆਏ।
ਅੱਛਾ,
ਦਿਓ ਮਾਸੀ ਜੀ।
ਲੈ ਪੁੱਤ।
ਆਹ ਤੇ ਟੋਪਸ ਆ।
ਹਲੋ ਵੇਖੋ ਜੀ।
ਤੁਸੀਂ ਵੇਖ ਲੋ,
ਆਹ ਵੇਖੋ।
ਓ
ਮਾਸੀ ਨੇ ਮਾਂ ਦਾਦੀ ਤੇ ਵੇਂਦੀ ਰਹਿੰਦੀ, ਮਾਸੀ ਵੇਖੇ।
ਅੱਛਾ,
ਆ
ਟੋਪਸ ਜੇ।
ਹਾਂਜੀ, ਆਹ ਵੇਖੋ, ਫਾਈਲ ਵੀ ਹੈਗੀ ਆ।
ਆ
ਸੋਹਣੀ ਆ ਨਾ ਮੰਮੀ?
ਇਹਨੂੰ ਝਾਂਜਰਾਂ ਆਂਦੇ ਨੇ, ਇਹੋ ਜਿਹੀਆਂ ਹੁੰਦੀਆਂ ਝਾਂਜਰਾਂ। ਇਹ ਤੇ ਤਾਰ ਆ, ਤਾਰ ਨਾਲ ਬੋਰ ਲਮਕਾਏ ਈ।
ਹੂੰ,
ਉਹ ਵੀ ਚਾਂਦੀ ਦੀ।
ਇਹ ਨਾ ਇਹ ਜਿਹੜੀ ਪੱਤਰੀਆਂ ਨੀ ਹੁੰਦੀ, ਪੱਤਰੀਆਂ, ਇਹ ਉਹਦੀਆਂ ਚੈਨਾਂ ਬਣਾਈਆਂ ਜੀ।
ਆ ਸਿਮਰਨ, ਪੱਤਰੀਆਂ ਵੀ ਅਜੇ ਮੋਟੀਆਂ ਹੁੰਦੀਆਂ ਈ, ਇਹ ਤੇ ਤਾਰ ਹੀ ਮਿਲੀ ਤਾਰ।
ਆ ਵੀ ਉਵੇਂ ਆ ਵੀ, ਚਲੋ ਵੇਖ
ਆਹ, ਚਾਂਦੀ ਦੇ ਨਿੱਕੇ ਨਿੱਕੇ ਆਹ ਵੇਖਾਂ ਪਾਏ, ਆਹ ਵੇਖ ਪਾਏ ਘਰ ਦੇ।
ਭੈਣ ਜੀ, ਆਹ ਤੇ ਵਾਹਵਾ ਭਾਰੇ ਲੱਗਦੇ ਨੇ ਪਏ।
ਉਹਨੂੰ ਟੋਪਸ ਆਂਦੇ ਆ, ਇਹਨੂੰ ਟੋਪਸ ਥੋੜੀ ਆਂਦੇ।
ਆ ਵੇਖਾਂ, ਮੂੰਹ ਵਿਖਾਈ ਅੰਗੂਠੀ ਪਾਈ ਸੀ ਮੈਂ।
ਇਹਨੂੰ ਆਂਦੇ ਮੁੰਦਰੀ।
ਮੈਂ ਕਹਿੰਦੀ ਦੇਖੋ ਪੂਰੀ ਉਂਗਲ ਹੀ ਭਰ ਗਈ ਜੇ।
ਠੀਕ ਹੈ,
ਮੈਂ ਸਪੈਸ਼ਲ ਭਾਈ ਨੂੰ ਕਿਹਾ, ਸੁਨਿਆਰੇ ਨੂੰ, ਮੈਂ ਕਿਹਾ ਵੀਰ ਜੀ ਡਿਜ਼ਾਈਨ ਲੰਬਾ ਤੇ ਸੋਹਣੀ ਲੱਗੇ ਵਹੁਟੀ ਦੇ ਹੱਥ 'ਚ ਪਾਈ ਹੋਈ, ਇਹ ਨਾ ਹੋਵੇ ਬਈ ਆਪਣਾ ਹੱਥ ਲਾਇਆ ਮੁੜਦੀ ਜਾਵੇ।
ਵਧੀਆ।
ਅਸ ਦਿਓ, ਆ ਸਾਂਭ ਲੈ ਪੁੱਤ, ਸਾਂਭ ਲੈ, ਗਵਾਚ ਨਾ ਜਾਣ ਕਿਧਰੇ।
ਭੈਣ ਜੀ, ਮੇਰੇ ਕੋਲ ਜਿੰਨਾ ਸਰਿਆ ਮੈਂ ਕਰ ਦਿੱਤਾ। ਤੁਹਾਨੂੰ ਵੀ ਪਤਾ ਮੇਰੇ ਸਿਰ ਤੇ ਮੇਰਾ ਆਦਮੀ ਨਹੀਂ ਹੈਗਾ, ਮੈਂ ਕਿੱਥੋਂ ਕਰਦੀ।
ਚੱਲ ਉੱਠ, ਚੱਲੀਏ। ਫੇਰ ਉਹੀ ਗੱਲਾਂ ਮੁੜ ਮੁੜ ਕੇ ਡਰਾਮੇਬਾਜ਼ੀ। ਆ ਜਾ, ਉੱਠ, ਚਾਹ ਪੀ, ਸਿਰ ਪੀੜ ਲਵਾ, ਆ ਸਿਰ ਪੀੜ ਲਵਾ।
ਚਲੋ। ਚਾਹ ਪੀਣੀ ਹੈ ਕਿਰਨ?
ਨਹੀਂ।
ਨਹੀਂ ਪੀਣੀ? ਚਲ।
ਮਾਸੀ ਜੀ, ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ। ਤੁਸੀਂ ਇਸ ਤਰ੍ਹਾਂ ਕਰੋ, ਥੋੜੀ ਦੇਰ ਨਾ ਦੂਸਰੇ ਕਮਰੇ ਦੇ ਵਿੱਚ ਰੈਸਟ ਕਰ ਲਓ। ਤੇ ਤੁਹਾਡੇ ਵੇਖੋ ਪੈਰ ਸੁੱਜ ਗਏ ਆ, ਹਸਪੀਟਲ ਤੁਸੀਂ ਵੀ ਰਹੇ ਜੇ ਨਾ, ਤੇ ਤੁਸੀਂ ਚਲ ਜਾਓ ਦੂਸਰੇ ਕਮਰੇ 'ਚ। ਆ ਪੂਜਾ ਦੀਦੀ ਮੇਰੇ ਕੋਲ ਆਂਦੇ ਹੀ ਹੋਣੇ।
ਠੀਕ ਹੈ।
ਜਾਓ।
ਕਿਰਨ,
ਲੈ ਆ ਹੀ ਗਏ।
ਹੋਰ ਸੋ ਗਈ ਗੁੜੀਆ?
ਹਾਂਜੀ, ਸੋ ਗਈ ਆ ਦੀਦੀ। ਤੇ ਮੇਰੀ ਗੱਲ ਸੁਣੋ, ਕੁਛ ਖਾਣ ਨੂੰ ਲਿਆ ਦਿਓ।
ਹਾਂ, ਮੈਂ ਤਾਂ ਹੀ ਪੁੱਛਣ ਆਈ ਸੀ, ਤੂੰ ਮੈਂ ਤੈਨੂੰ ਰੋਟੀ ਬਣਾ ਦਾਂ?
ਹਾਂਜੀ, ਪਤਲੀ ਜਿਹੀ ਫੁਲਕਾ ਬਣਾ ਦਿਓ ਤੇ ਦਾਲ ਵੇਖ ਲਿਓ ਜੇ ਬਣਾਉਣੀ ਆ, ਪਰ ਤੁਸੀਂ ਆਪ ਹੀ ਬਣਾਇਓ, ਤੁਹਾਨੂੰ ਪਤਾ ਨਾ।
ਠੀਕ ਹੈ। ਹਾਂ ਹਾਂ, ਮੈਨੂੰ ਸਭ ਪਤਾ ਹੈ। ਨਹੀਂ ਨਹੀਂ, ਮੈਂ ਆਪ ਹੀ ਬਣਾਵਾਂਗੀ। ਮੈਂ ਪੁੱਛਿਆ ਦਾਲ ਖਾਣੀ ਹੈ ਜਾਂ ਕੋਈ ਹੋਰ ਤਰੀ ਵਾਲੀ ਸਬਜ਼ੀ ਕੋਈ ਬਣਾ ਦਾਂ, ਹਲਕੀ ਫੁਲਕੀ?
ਨਹੀਂ ਨਹੀਂ, ਦਾਲ ਹੀ ਬਣਾ ਦਿਓ।
ਦਾਲ। ਚਲ ਠੀਕ ਹੈ, ਮੈਂ ਤੇਰੇ ਵਾਸਤੇ ਨਾ ਰੋਟੀ ਬਣਾ ਕੇ ਲਿਆਨੀ ਹਾਂ।
ਠੀਕ ਆ ਦੀਦੀ। ਮਾਸੀ ਜੀ, ਪੂਜਾ ਦੀਦੀ ਦੇ ਆਉਣ ਨਾਲ ਨਾ ਮੈਨੂੰ ਬੜਾ ਸੁੱਖ ਮਿਲ ਗਿਆ। ਸ਼ੁਕਰ ਆ ਮੇਰੀ ਇੱਕ ਭੈਣ ਹੈਗੀ। ਜਾਓ, ਤੁਸੀਂ ਕਰ ਲਓ ਰੈਸਟ।
ਧਿਆਨ ਰੱਖੀ ਪੁੱਤ।
ਹਾਂਜੀ।
ਝੋਲੀ ਦੀ ਰੱਖੀ ਹੈ।
ਹਾਂਜੀ ਮਾਸੀ ਜੀ।
ਨਹੀਂ, ਕਿੱਧਰ ਚੱਲੀ ਹੈ?
ਉਹ ਮਾਸੀ ਜੀ, ਕਿਰਨ ਨੇ ਨਾ ਰੋਟੀ ਖਾਣੀ ਹੈ ਤੇ ਕਹਿੰਦੀ ਸੀ ਦਾਲ ਹੀ ਬਣਾ ਲਓ, ਤੇ ਮੈਂ ਉਹਨੂੰ ਨਾ ਉਹਦੇ ਵਾਸਤੇ ਦਾਲ ਤੇ ਰੋਟੀ ਬਣਾ ਕੇ ਖਵਾ ਦਾਂ।
ਸੱਚ ਤੇਰਾ ਨਾਂ ਕੀ? ਮੈਨੂੰ ਨਾਂ ਭੁੱਲ ਜਾਂਦਾ ਤੇਰਾ।
ਮੇਰਾ ਨਾਂ ਪੂਜਾ।
ਪੂਜਾ, ਅੱਛਾ ਪੂਜਾ, ਮੇਰੀ ਸੁਣ ਗੱਲ ਪੁੱਤ, ਆ ਕੱਪੜੇ ਥੋੜੇ ਜਿਹੇ ਧੋ ਦੇ ਹਾਂ, ਗੰਦੇ ਪਏ ਆ, ਤੇ ਇਹਨਾਂ ਨੂੰ ਹੱਥ ਮਾਰ ਦੇ ਜਰਾ।
ਕੋਈ ਨੀ ਮਾਸੀ ਜੀ, ਕੱਪੜੇ ਵੀ ਮੈਂ ਧੋ ਦੂੰ, ਪਰ ਮੈਂ ਪਹਿਲੇ ਉਹਨੂੰ ਰੋਟੀ ਖਵਾ ਲਾਂ ਨਾ, ਉਹ ਵਿਚਾਰੀ ਨੂੰ ਭੁੱਖ ਲੱਗੀ ਹੋਈ ਹੈ। ਆਪ ਤੇ ਹੁਣ ਉੱਠ ਕੇ ਕਰ ਨਹੀਂ ਸਕਦੀ ਇੰਨਾ ਕੰਮ।
ਚੱਲ ਮਨਾ, ਆਪ ਹੀ ਧੋਣੇ ਪੈਣੇ ਆ। ਤੇ ਨਹੀਂ, ਕਿੰਨੇ ਕ ਹੈਗੇ ਆ?
ਨਹੀਂ ਨਹੀਂ ਮਾਸੀ ਜੀ, ਤੁਸੀਂ ਰਹਿਣ ਦਿਓ, ਮੈਂ ਧੋ ਦਿੰਨੀ ਆ। ਮੈਂ ਤੇ ਕਿਹਾ ਸੀ ਕਿ ਮੈਂ ਰੋਟੀ ਬਣਾ ਲਾਂ ਤਾਂ, ਚਲੋ ਕੋਈ ਗੱਲ ਨਹੀਂ, ਪਹਿਲੇ ਮੈਂ ਹੀ ਕਰ ਦਿੰਨੀ ਹਾਂ। ਤੁਸੀਂ ਰਹਿਣ ਦਿਓ, ਤੁਹਾਡੇ ਕੋਲ ਕਿੱਥੇ ਹੋਣਾ ਮੈਂ ਕੰਮ। ਬੈਠ ਜਾਓ ਤੁਸੀਂ।
ਚੱਲ ਆ ਹੀ ਗਈ ਅਕਲ ਆਪੇ।
ਪਰ ਇੱਕ ਗੱਲ ਜੇ, ਕਿਰਨ ਦੀ ਭੈਣ ਚਲਾਕ ਬੜੀ ਜੇ।
ਚਲਾਕ?
ਤੇਰੀ
ਚਲਾਕਾਂ ਤੋਂ ਵੀ ਚਲਾਕ ਹੀ।
ਇੱਕ ਨਜ਼ਰ ਚ ਵੇਖੋ, ਮੈਂ ਵੇਖ ਲਿਆ ਅੱਜ।
ਆਹ ਮੈਂ
ਆਹ ਉਹਨੂੰ ਸੀ ਮੈਂ ਕਿਰਨ ਨੂੰ ਰੋਟੀ ਖਵਾ ਲਾਂ, ਕੱਪੜੇ ਪਾ ਮੇਰੇ।
ਤਾਈਓ ਤਾਈਓ ਮੈਂ ਕਿਹਾ ਮੈਂ ਆਪ ਹੀ ਧੋ ਲੈਨੀ ਆ, ਤੇ ਉਹਨੇ ਸੋਚਿਆ ਵੀ ਆਪ ਧੋਊਗੀ ਤੇ ਚੰਗੀ ਗੱਲ ਨਹੀਂ ਆ, ਮੈਂ ਫੜ ਹੀ ਲੈਨੀ, ਤੇ ਇਹੋ ਹੀ ਤੇ ਮੈਂ ਕਰਾਉਣਾ ਸੀ।
ਤੇ ਹੋਰ ਕੀ, ਜੇ ਹੁਣ ਆਈ ਹੈ ਤੇ ਕੰਮ ਤੇ ਦੇਖੋ ਤੇ ਕਰਨਾ ਹੀ ਪੈਣਾ।
ਤੇ ਕੰਮ ਕਰਨ ਵਾਸਤੇ ਹੀ ਲਿਆਂਦੀ ਆ।
ਆਹੋ।
ਓਹੋ, ਕੀ ਹੋ ਗਿਆ? ਰੋਈ ਜਾਂਦੀ ਆ। ਦੀਦੀ, ਦੀਦੀ, ਇੱਕ ਮਿੰਟ ਆਇਓ ਜਰਾ।
ਕਿਰਨ ਆਈ, ਆ ਗਈ, ਆ ਗਈ।
ਪੂਜਾ, ਇਹ ਪੂਜਾ ਪੁੱਤ, ਕੱਪੜੇ ਧੋਣ ਦਾ ਕੋਈ ਫਾਇਦਾ ਨਹੀਂ ਹੋਣਾ, ਉਹਨਾਂ ਨੂੰ ਸੁੱਕਣੇ ਪਾ ਦੇ, ਨਹੀਂ ਤਾਂ ਉਹ ਚ ਮੁਸ਼ਕ ਬੜਾ ਆਉਣਾ, ਹਨਾ ਭੈਣ ਜੀ?
ਮੌਸਮ ਹੀ ਸਲਾਬਿਆ ਹੋਇਆ ਨਾ ਹੁਣ ਤੇ।
ਉਹ ਧੋਤੇ ਨਾ ਧੋਤੇ ਇੱਕ ਬਰਾਬਰ ਹੋ ਜਾ।
ਮੈਂ ਕਹਿੰਦੀ ਆ ਅੱਜ ਕੱਲ ਤੇ ਕੁੜੀਆਂ ਨਾ ਕੰਮ ਕਰਕੇ ਨਾ ਸਹੀ ਮਾਇਨੇ ਚ ਰਾਜੀ ਨਹੀਂ ਹੈਗੀਆਂ।
ਨੀ ਗਲੋਂ ਗਲਾਵਾਂ ਲਾਉਂਦੀਆਂ ਈ, ਕੰਮ ਕਰਦੀਆਂ ਈ ਵੱਡਾ ਏ।
ਹਾਂ, ਕਹਿਣਗੀਆਂ ਉਹ ਇੱਕ ਤੇ ਉਹ ਕਿਹੜੀ ਚੱਲ ਪਈ ਹੈ ਮਸ਼ੀਨ ਅੱਜ ਕੱਲ, ਉਹਦੇ ਚ ਕੱਪੜੇ ਪਾ ਛੱਡਣਗੀਆਂ, ਜਦੋਂ ਟਾਈਮ ਮਿਲੇਗਾ ਕੱਢ ਕੇ ਸੁੱਕਣੇ ਪਾਵਾਂਗੀਆਂ, ਨਹੀਂ ਦੇ ਵਿੱਚ ਆ ਨਵੇਂ ਚੋਚਲੇ।
ਉਹ ਆਟੋਮੈਟਿਕ ਜੀ ਆ ਇਹਨਾਂ ਕੋਈ ਰੱਖੇ ਆ।
ਹੂੰ।
ਮਾਸੀ ਜੀ, ਉਹ ਕਿਰਨ ਨੂੰ ਆਵਾਜ਼ ਮਾਰਦੀ ਪਈ ਆ। ਚਲੋ ਮੈਂ ਪਹਿਲੇ ਪਾ ਹੀ ਦਿੰਨੀ ਆ, ਜਾਂ ਤੁਸੀਂ ਚੱਲ ਜਾਓ। ਹਾਂ ਕਿਰਨ ਕੋ ਦੋ ਮਿੰਟ।
ਮੈਂ ਨੀ ਜਾਣਾ, ਮੈਂ ਬੈਠੀ ਪਾਇਆ ਫਟਾਫਟ ਤੇ ਜਾ ਵੇਖ ਸੁਣ ਉਹਦੀ ਗੱਲ।
ਮਾਸੀ ਜੀ, ਵੇਖੋ ਉਹਨੂੰ ਕੋਈ ਜ਼ਰੂਰਤ ਹੋਣੀ ਹੈ।
ਉਹ ਕੋਈ ਜ਼ਰੂਰਤ ਨਹੀਂ, ਤੂੰ ਕੱਪੜੇ ਪਾ ਤੇ ਫਿਰ ਪੁੱਛ ਲਾ।
ਚਲੋ ਮੈਂ ਪਹਿਲੇ ਕੱਪੜੇ ਹੀ ਪਾ ਦਿੰਨੀ। ਆਈ ਕਿਰਨ, ਦੋ ਮਿੰਟ।
ਹਾਂ ਕਿਰਨ, ਆਵਾਜ਼ ਮਾਰਦੀ ਪਈ ਸੀ, ਕੰਮ ਸੀ ਕੋਈ?
ਹਾਂਜੀ ਦੀਦੀ, ਪਤਾ ਕੀ ਹੋਇਆ, ਬੜਾ ਰੋਂਦੇ ਸੀਗੀ ਇੱਕਦਮ ਹੀ, ਤੇ ਤੁਸੀਂ ਇੰਨੇ ਪਸੀਨੋ ਪਸੀਨੇ ਹੋਏ ਜੇ।
ਅੱਛਾ, ਚੁੱਪ ਹੋ ਗਈ? ਉਹ ਮੈਂ ਕੱਪੜੇ ਧੋਣ ਲੱਗ ਪਈ ਸੀ ਨਾ, ਉਹ ਮਾਸੀ ਜੀ ਕਹਿੰਦੇ ਕੱਪੜੇ ਧੋ ਦੇ, ਫਿਰ ਮੈਂ ਕੱਪੜੇ ਧੋਣ ਲੱਗ ਪਈ। ਫਿਰ ਮੈਂ ਤੇਰੀ ਦਾਲ ਵੀ ਨਾਲ ਨਾਲ ਧਰਤੀ ਆ, ਬਸ ਬਣ ਚੱਲੀ ਆ, ਮੈਂ ਰੋਟੀ ਵੀ ਬਣਾ ਦਿੰਨੀ ਆ।
ਦੇ ਮੇਰੀ ਗੱਲ ਸੁਣੋ, ਬਸ ਕਰੋ ਹੁਣ। ਜਦੋਂ ਦੇ ਉੱਠੇ ਜੇ ਨਾ ਮੈਂ ਵੇਖਣ ਨਹੀਂ, ਕੰਮ ਹੀ ਕਰੀ ਜਾਂਦੇ ਜੇ। ਇੱਥੇ ਬਹਿ ਜਾਓ, ਨਹੀਂ ਤੇ ਮੇਰੇ ਲਾਗੇ ਨਾ ਸੋ ਜਾਓ ਥੋੜੀ ਦੇਰ। ਹਜੇ ਕੋਈ ਘਰ ਨਹੀਂ ਆ, ਕੋਈ ਕੰਮ ਨਹੀਂ ਹੈਗਾ। ਕੋਈ ਨਹੀਂ, ਮੈਂ ਇਹਨਾਂ ਨਾਲ ਕਰਦੀ ਹਾਂ ਗੱਲ, ਕੋਈ ਮੇਡ ਅਰੇਂਜ ਹੁੰਦੀ ਤੇ। ਤੁਸੀਂ ਹੁਣ ਸੋ ਜਾਓ ਥੋੜੀ ਦੇਰ।
ਚਲ ਠੀਕ ਹੈ, ਮੈਂ ਨਾ ਆਪਣੇ ਵਾਸਤੇ ਚਾਹ ਬਣਾ ਲਿਆਵਾਂ, ਤੂੰ ਪੀਣੀ ਹੈ?
ਨਹੀਂ ਨਹੀਂ ਦੀਦੀ, ਤੁਸੀਂ ਬਣਾ ਲਿਓ।
ਚਲੋ ਮੈਂ ਚਾਹ ਬਣਾ ਲਿਆਵਾਂ, ਫਿਰ ਮੈਂ ਤੇਰੇ ਕੋਲ ਬਹਿ ਜਾਂਦੀ ਥੋੜੀ ਦੇਰ।
ਠੀਕ ਆ।
ਹਾਂ ਠੀਕ ਹੈ, ਮੈਨੂੰ ਉੱਥੇ ਲਟਾ ਲੈ।
ਹਾਂਜੀ ਹਾਂਜੀ, ਬਸ ਹੁਣੇ ਸੁੱਤੀ ਜੇ।
ਚਲ ਠੀਕ ਹੈ, ਮੈਂ ਚਾਹ ਬਣਾ ਕੇ ਤੇ ਆ ਗਈ।
ਠੀਕ, ਹਾਂਜੀ। ਵਿਚਾਰੇ ਮੇਰੇ ਕਰਕੇ ਕਿੰਨਾ ਹੀ ਕੰਮ ਪੈ ਗਿਆ ਇਹਨਾਂ ਨੂੰ। ਕੋਈ ਗੱਲ ਨਹੀਂ, ਮੈਂ ਕਰਦੀ ਹਾਂ ਇਹਨਾਂ ਦੇ ਨਾਲ ਗੱਲ।
ਵਾਹ, ਤਾਦੀ ਫਿਲਮਾਂ ਵਾਲਿਆਂ ਦੀਆਂ ਨਾ ਨੂੰਹਾਂ ਸਹੀ ਰਹਿੰਦੀਆਂ, ਕਿਉਂਕਿ ਸੱਸਾਂ ਆਕੜ ਕੇ ਬੋਲਦੀਆਂ। ਅੱਛਾ, ਵੈਸੇ ਤਾਂ ਸ਼ਕਲ ਮੇਰੀ ਵੀ ਕੋਕਲਾ ਵਰਗੀ ਲੱਗਦੀ ਆ। ਹੂੰ, ਠੀਕ ਆ ਠੀਕ ਆ, ਇਸ ਤਰ੍ਹਾਂ ਹੀ ਬੰਨਾ ਕੋਕ।
ਦਾਦੀ ਜੀ, ਮੈਨੂੰ ਨਾ ਭੁੱਖ ਬੜੀ ਲੱਗੀ ਆ।
ਤੇ ਭੁੱਖ ਲੱਗੀ ਆ ਤੇ ਉੱਥੇ ਰੋਟੀਆਂ ਬਣਾ ਕੇ ਰੱਖ ਕੇ ਆਈ ਆ, ਤੇ ਜਾ ਕੇ ਖਾ ਲਾ।
ਮੈਂ ਰੋਟੀਆਂ ਨਹੀਂ ਖਾਣੀਆਂ, ਮੈਨੂੰ ਪਾਸਤਾ ਚਾਹੀਦਾ ਹੈਗਾ, ਪਾਸਤਾ ਬਣਾ ਦਿਓ।
ਅੱਛਾ, ਵਾਹ ਨੀ ਵਾਹ, ਪਾਸਤਾ ਖਾਣ ਨੂੰ ਦਿਲ ਕਰਦਾ ਹੈ। ਜੇ ਤੇਰਾ ਪਾਸਤਾ ਖਾਣ ਨੂੰ ਦਿਲ ਕਰਦਾ ਹੈ, ਤੇ ਆਪਣੀ ਮਾਂ ਨੂੰ ਕਹਿ ਜਾ ਕੇ ਆਪਣੀ ਭੈਣ ਕੋ ਜੋ ਬੈਠੀ ਆ, ਸਿਆਪਾ ਤੈਨੂੰ ਮੇਰੇ ਜੋਗਾ ਛੱਡ ਗਈ ਆ। ਤੈਨੂੰ ਮੈਂ ਉਦੋਂ ਕਿਹਾ ਸੀ ਮਾਂ ਦੇ ਨਾਲ ਚੱਲ ਜਾ, ਤੂੰ ਵੀ ਨਹੀਂ ਗਈ ਹੈਗੀ ਮਾਂ ਦੇ ਨਾਲ। ਕਰਦੀ ਉਹਨੂੰ ਮੈਂ ਫੋਨ, ਸਿਆਪਾ ਕਰਦੀ ਆ ਤੇਰਾ ਮੈਂ। ਨਾਲ ਚੱਲ ਜਾਂਦੀ ਹਾਂ ਉਦੋਂ, ਉਦੋਂ ਕਹਿੰਦੀ ਸੀ ਮੈਂ ਘਰੇ ਹੀ ਰਹਿਣਾ, ਘਰੇ ਹੀ ਰਹਿਣਾ, ਦਾਦੀ ਕੋ ਰਹਿਣਾ, ਦਾਦੀ ਕੋ। ਦਾਦੀ ਦੀ ਦੱਸ ਉਮਰ ਹੈ ਤੈਨੂੰ ਸਾਂਭਣ ਦੀ? ਆਪਣੀ ਮਾਂ ਦੇ ਨਾਲ ਕਿਤੇ ਜਾਇਆ ਕਰ। ਆ ਜਾਨੀ ਆ।
ਦਾਦੀ, ਮੈਨੂੰ ਨਹੀਂ ਪਾਸਤਾ ਬਣਾਉਣਾ ਆਉਂਦਾ।
ਜੇ ਤੈਨੂੰ ਨੀ ਪਾਸਤਾ ਬਣਾਉਣਾ ਆਉਂਦਾ ਤੇ ਉਹ ਵੱਡੀ ਨੂੰ ਕਹਿ ਦੇ, ਉਹ ਕੀ ਕਰਨ ਡਈ ਆ?
ਦਾਦੀ ਜੀ, ਉਹ ਨਾ ਦੀਦੀ ਦਾ ਟੈਸਟ ਹੈਗਾ, ਇਸ ਕਰਕੇ ਪੜ੍ਹਦੇ ਪਏ ਨੇ।
ਪੜ੍ਹਦੀ ਪਈ ਤੇ ਮੈਂ ਕੀ ਕਰਾਂ? ਉਹਨੇ ਕਿਹੜਾ ਪੜ੍ਹ ਕੇ ਡੀਸੀ ਲੱਗਣਾ? ਉਹ ਮਾਂਜਣੇ ਦੇ ਭਾਂਡੇ ਹੀ ਆ। ਆ ਦੋ ਪੱਥਰ ਜੇ ਜੰਮ ਕੇ ਰੱਖਤੇ ਆ, ਜੇ ਭੈਣ ਘਰ ਗਈ ਉਹਨੇ ਵੀ ਪੱਥਰ ਜੰਮਤਾ। ਜਾ ਭਾਜਾ ਰੋਟੀ ਖਾ ਲਾ, ਨਹੀਂ ਖਾਣੀ ਤੇ ਜੋ ਮਰਜ਼ੀ ਖਾਣਾ ਖਾਓ, ਨਹੀਂ ਖਾਣਾ ਨਾ ਖਾਓ। ਮੇਰੀ ਗੱਲ ਸੁਣ, ਉਹਨੂੰ ਕਹ ਪੜ੍ਹਾਈ ਛੱਡ ਤੇ ਜਾ ਕੇ ਭਾਂਡੇ ਮਾਂਜ। ਹੁਣ ਚੱਲ ਜਾ ਕਿ ਮੇਰੇ ਸਿਰ ਤੇ ਚੜ ਕੇ ਬਹਿਣਾ ਈ। ਹੁਣ ਤੇਰਾ ਪੱਥਰ ਜੇ ਜੰਮ ਕੇ ਰੱਖ ਦੇ, ਪਹਿਲਾਂ ਇੱਕ ਪੱਥਰ ਜੰਮਿਆ ਤੇ ਬਾਅਦ ਚ ਦੂਜਾ ਪੱਥਰ ਜੰਮਤਾ। ਇਹਨੂੰ ਕਰਾਂ ਫੋਨ ਮੈਂ, ਉੱਥੇ ਜਾ ਕੇ ਬੈਠੀ ਆ।
ਲੈ ਕਿਰਨ, ਮਹੀਨਾ ਬੀਤ ਵੀ ਗਿਆ, ਪਤਾ ਹੀ ਨਹੀਂ ਲੱਗਾ।
ਸਹੀ ਕਿਹਾ ਦੀਦੀ, ਸੱਚੀ ਨਹੀਂ ਪਤਾ ਲੱਗਾ। ਕਿੰਨਾ ਵਧੀਆ ਲੱਗਾ ਕਿ ਇੱਕ ਮਹੀਨੇ ਆਪਾਂ ਇਕੱਠੇ ਰਹੇ ਹਾਂ।
ਤੇ ਹੋਰ ਕੀ, ਨਾਲੇ ਤੈਨੂੰ ਵੀ ਸੌਖ ਹੋ ਗਈ ਮੇਰੇ ਆਉਣ ਨਾਲ, ਨਹੀਂ ਤੇ ਤੇ ਸਾਰਾ ਕੰਮ ਥੋੜੀ ਤੂੰ ਕਰਨਾ ਸੀ ਕੋਈ।
ਇਹ ਗੱਲ ਤੇ ਹੈਗੀ ਆ।
ਹੂੰ।
ਆਹ ਦੀਦੀ, ਤੁਹਾਡਾ ਫੋਨ ਆਉਣ ਡਿਆ ਵਾ।
ਹੈਂ? ਫੋਨ? ਹਾਂ, ਉਹ ਮੈਂ ਸਾਇਲੈਂਟ ਤੇ ਲਾਇਆ ਸੀ ਨਾ, ਮੰਮੀ ਦਾ ਫੋਨ ਆਂਦਾ ਪਿਆ।
ਚਲੋ ਸੁਣ ਲਓ।
ਹੈਲੋ।
ਹੈਲੋ ਦੀ ਲੱਗਦੀ ਏ, ਜੇ ਸੇਵਾ ਪੂਰੀ ਹੋ ਗਈ ਤੇ ਘਰ ਆ ਜਾ। ਆ ਜਿਹੜੇ ਪੱਥਰ ਮੇਰੇ ਜੋਗੇ ਦੋ ਛੱਡ ਕੇ ਗਈ ਆ ਨਾ, ਤੇ ਇਹਨਾਂ ਨੂੰ ਤੇਰੀ ਮਰੀ ਮਾਂ ਸੰਭੂਗੀ ਆ ਕੇ? ਮੇਰੇ ਸਿਰ ਤੇ ਸੁੱਟ ਕੇ ਚਲੀ ਗਈ ਆ।
ਕਿਰਨ, ਮੈਂ ਨਾ ਇੱਕ ਮਿੰਟ ਆਈ। ਮੰਮੀ, ਭੈਣ ਤੁਸੀਂ ਕੀ ਕਹੀ ਜਾਂਦੇ ਜੇ? ਮੈਂ ਆ ਹੀ ਜਾਣਾ ਹੈ, ਬਸ ਥੋੜੇ ਦਿਨਾਂ ਦੀ ਹੋਰ ਗੱਲ ਹੈ। ਨਾਲੇ ਮੰਮੀ, ਤੁਸੀਂ ਆ ਕੀ ਪੱਥਰ ਪੱਥਰ ਕਰੀ ਜਾਂਦੇ ਜੇ? ਤੁਹਾਡੀਆਂ ਹੀ ਪੋਤਰੀਆਂ ਨੇ, ਤੁਹਾਡਾ ਵੀ ਤਾਂ ਕੋਈ ਫਰਜ਼ ਬਣਦਾ ਨਾ। ਜੇ ਮੈਂ ਇੱਥੇ ਆ ਹੀ ਗਈ ਆ ਤੇ ਤੁਸੀਂ ਆਪਣੀਆਂ ਪੋਤਰੀਆਂ ਨੂੰ ਸੰਭਾਲਣਾ ਫਰਜ਼ ਤੁਹਾਡਾ ਹੀ ਹੈ।
ਬੱਲੇ ਨੀ ਬੱਲੇ, ਕਿੱਡੇ ਫਰਜ਼ ਮੈਨੂੰ ਸਿਖਾਣ ਡਈ ਆ। ਆ ਫਰਜ਼ ਫੁਰਜ਼ ਮੈਨੂੰ ਨਾ ਸਿਖਾ, ਆ ਬੰਦੇ ਦੇ ਧੀ ਬਣ ਕੇ ਤੇ ਇੱਥੇ ਆ ਜਾ। ਜੇ ਉੱਥੋਂ ਦੀ ਸੇਵਾ ਮੁੱਕ ਗਈ ਹੋਵੇ, ਬਣੀ ਉਹਨਾਂ ਦੀ ਨੌਕਰਾਣੀ, ਆਪਣੇ ਬੱਚੇ ਸਾਂਭੇ ਨਹੀਂ ਜਾਣ ਡੇ ਤੇਰੇ ਕੋ ਤੇ ਲੋਕਾਂ ਦੇ ਜਾ ਕੇ ਬੱਚੇ ਸਾਂਭਣ ਡਈ ਆ।
ਲੋਕੀ? ਮੰਮੀ, ਉਹ ਮੇਰੀ ਸਕੀ ਭੈਣ ਹੈ, ਉਹਦਾ ਮੇਰੇ ਸਿਵਾਏ ਤੇ ਮੇਰਾ ਉਹਦੇ ਸਿਵਾਏ ਦੁਨੀਆ 'ਚ ਹੈ ਹੀ ਹੋਰ ਕੌਣ? ਜੇ ਇਸ ਟਾਈਮ ਮੈਂ ਉਹਦਾ ਸਾਥ ਨਾ ਦਿੰਦੀ ਤੇ ਹੋਰ ਕੌਣ ਦਿੰਦਾ? ਬਾਕੀ ਰਹੀ ਆਉਣ ਦੀ ਗੱਲ ਮੰਮੀ, ਮੈਂ ਨਾ ਜਲਦੀ ਆ ਜਾਵਾਂਗੀ ਤੇ ਤੁਸੀਂ ਇਹੋ ਜਿਹੀਆਂ ਗੱਲਾਂ ਨਾ ਕਰੋ।
ਮੰਮੀ ਦਾ ਵੀ ਨਾ ਕੋਈ ਹਾਲ ਨਹੀਂ ਗਾ। ਸਗੋਂ ਇਸ ਟਾਈਮ ਤੇ ਮੰਮੀ ਨੂੰ ਕਹਿਣਾ ਚਾਹੀਦਾ ਸੀ ਕਿ ਕੋਈ ਗੱਲ ਨਹੀਂ ਪੁੱਤਰ, ਤੂੰ ਆਪਣੀ ਭੈਣ ਦਾ ਧਿਆਨ ਰੱਖ, ਮੈਂ ਆਪੇ ਤੇਰੇ ਬੱਚੇ ਸਾਂਭ ਲਾਂਗੀ। ਫਿਰ ਕੀ ਹੋਇਆ, ਇੱਕ ਉਹਨਾਂ ਨੂੰ ਰੋਟੀ ਬਣਾ ਕੇ ਖਵਾਉਣੀ ਹੈ, ਉਹ ਐਡੀਆਂ ਵੀ ਛੋਟੀਆਂ ਨਹੀਂ ਗੀਆਂ ਕਿ ਉਹਨਾਂ ਦੇ ਮਗਰ ਮਗਰ ਫਿਰਨਾ ਪਵੇ ਜਾਂ ਉਹਨਾਂ ਦਾ ਧਿਆਨ ਰੱਖਣਾ ਪਵੇ।
ਦੀਦੀ, ਕੀ ਹੋਇਆ?
ਹਾਂ ਕਿਰਨ।
ਉਹ ਅਰਸ਼ ਤੇ ਇਸ਼ਿਕਾ ਠੀਕ ਹੈ ਨਾ?
ਹਾਂ ਹਾਂ ਠੀਕ ਹੈ। ਉਹ ਤੇ ਮੰਮੀ ਨੇ ਵੈਸੇ ਹੀ ਫੋਨ ਕੀਤਾ ਸੀ ਕਾਸ਼ਵੀ ਦਾ ਹਾਲ ਚਾਲ ਪੁੱਛਣ ਵਾਸਤੇ, ਤੇ ਨਾਲੇ ਤੈਨੂੰ ਪਤਾ ਹੈ ਹੁਣ ਇਸ਼ਿਕਾ ਦੇ ਨਾ ਪੇਪਰ ਸ਼ੁਰੂ ਹੋਣ ਵਾਲੇ ਆ, ਤੇ ਫਿਰ ਉਹਨੇ ਪੜ੍ਹਨਾ ਵੀ ਹੁੰਦਾ।
ਹਾਂਜੀ।
ਤੇ ਮੇਰੀ ਇੱਕ ਗੱਲ ਸੁਣ, ਜੇ ਤੈਨੂੰ ਗੁੱਸਾ ਨਾ ਲੱਗੇ ਤੇ ਹੋ ਸਕਦਾ ਮੈਂ ਨਾ ਹੁਣ ਜਲਦੀ ਚੱਲ ਜਾਵਾਂ, ਕਿਉਂਕਿ ਹੁਣ ਤੇ ਤੇਰੇ ਕੋ ਤੇਰੀ ਮਾਸੀ ਸੱਸ ਵੀ ਹੈਗੀ ਆ ਤੇ ਮਾਸੀ ਜੀ ਵੀ ਹੁੰਦੇ ਇੱਥੇ, ਤੇ ਉਹਦੇ ਫਿਰ ਪੇਪਰ ਹੈ ਨਾ, ਫਿਰ ਉਹਨੂੰ ਮੁਸ਼ਕਿਲ ਹੋਏਗੀ, ਤੇ ਹੋ ਸਕਦਾ ਮੈਂ ਕੱਲ੍ਹ ਹੀ ਚੱਲ ਜਾਵਾਂ।
ਚਲੋ ਕੋਈ ਗੱਲ ਨਹੀਂ ਦੀਦੀ।
ਤੂੰ ਉਹਨੂੰ ਸਾਂਭ ਲਏਂਗੀ ਨਾ?
ਕੋਈ ਗੱਲ ਨਹੀਂ, ਮੰਮੀ ਵੀ ਤੇ ਹੈਗੇ ਹੀ ਆ ਫਿਰ।
ਹਾਂ
ਸਾਰੇ ਜਾਣੇ ਰਲ ਮਿਲ ਕੇ ਸਾਂਭ ਲਾਂਗੇ। ਨਾਲੇ ਉਹ ਵਿਚਾਰੀਆਂ ਕਿੰਨੇ ਦਿਨ ਹੋ ਗਏ ਆ ਤੁਹਾਡੇ ਬਿਨਾਂ ਰਹਿਣ ਦੀਆਂ। ਕੋਈ ਨਹੀਂ, ਤੁਸੀਂ ਚੱਲ ਜਿਓ, ਇੱਥੇ ਮੇਰੇ ਕੋਲ ਹੈਗੇ ਹੀ ਆ ਸਾਰੇ ਜਾਣੇ।
ਹਾਂ, ਮੈਂ ਤਾਂ ਹੀ ਕਿਹਾ ਕਿਉਂਕਿ ਉਹਨਾਂ ਦੀ ਫਿਰ ਨਾ ਪੜ੍ਹਾਈ ਵੀ ਮੈਂ ਦੇਖਣੀ ਹੈ।
ਹਾਂਜੀ।
ਕਿੰਨੇ ਦਿਨ, ਮਹੀਨਾ ਤੇ ਹੋ ਗਿਆ ਹੁਣ ਮੈਨੂੰ। ਠੀਕ ਹੈ, ਬਾਕੀ ਮੈਂ ਨਾ ਮਾਸੀ ਜੀ ਨੂੰ ਸਮਝਾ ਜਾਂਗੀ ਕਿੱਦਾਂ ਕਿੱਦਾਂ ਕੀ ਕਰਨਾ ਵਾ, ਤੇਰੀ ਦਵਾਈ ਕਿੱਥੇ ਰੱਖੀ ਹੋਈ ਹੈ, ਸਬਜ਼ੀ ਕਿਸ ਤਰ੍ਹਾਂ ਮੈਂ ਬਣਾਈ ਸੀ।
ਠੀਕ ਹੈ ਦੀਦੀ।
ਵੈਸੇ ਤੇ ਉਹ ਸਿਆਣੇ ਹੀ ਹੈ, ਪਰ ਫਿਰ ਵੀ ਮੈਂ ਇੱਕ ਵਾਰੀ ਦੱਸ ਜਾਂਗੀ। ਹਾਂ ਹਾਂ ਹਾਂ, ਚੱਲ ਹੁਣ ਤੂੰ ਅੰਦਰ ਲੇਟ ਜਾ, ਥੋੜੀ ਦੇਰ ਰੈਸਟ ਕਰ ਲੈ।
ਹਾਂਜੀ ਦੀਦੀ, ਠੀਕ ਹੈ। ਹਾਂਜੀ।
ਨੀ ਕਾਹਦੀਆਂ ਵਧਾਈਆਂ, ਅੱਕ ਗਈ ਮੈਂ ਤੇ ਵਧਾਈਆਂ ਸੁਣ ਸੁਣ ਕੇ। ਵਧਾਈਆਂ ਹੁੰਦੀਆਂ ਮੁੰਡਿਆਂ ਦੀਆਂ, ਕੁੜੀਆਂ ਦੀਆਂ ਕਾਹਦੀਆਂ ਵਧਾਈਆਂ? ਮੇਰਾ ਤਾਂ ਨਾ ਦਿਮਾਗ ਹੀ ਖਰਾਬ ਹੋ ਜਾਂਦਾ। ਵਧਾਈਆਂ ਵਧਾਈਆਂ, ਉਹ ਬਸ ਕਰੋ ਹੁਣ, ਬਥੇਰੀਆਂ ਹੋ ਗਈਆਂ। ਕਾਹਦਾ ਸਵਾ ਮਹੀਨਾ ਹੈ? ਕੁੜੀਆਂ ਦਾ ਵੀ ਕਦੀ ਸਵਾ ਮਹੀਨਾ ਹੁੰਦਾ? ਬਸ ਕਰੋ, ਵੇਖੀ ਜਾਊਗੀ। ਕੋਈ ਨਹੀਂ, ਆਮ ਰੋਟੀ ਵਰਗੀ ਰੋਟੀ ਪੱਕਣੀ ਆ ਜਿੱਦਾਂ ਦੀ ਰੋਜ਼ ਬਣਦੀ ਹੈ। ਕੋਈ ਚੇਚਾ ਨਹੀਂ ਕੁਛ ਵੀ ਕਰਨਾ, ਕੋਈ ਸਵਾ ਮਹੀਨਾ ਨਹੀਂ ਮਨਾਉਣਾ। ਚੱਲ ਮੈਂ ਕਰਦੀ ਹਾਂ ਠਹਿਰ ਕੇ ਤੈਨੂੰ ਫੋਨ। ਆਹੋ, ਫੇਰ ਮੈਂ ਦੱਸਦੀ ਹਾਂ, ਮਗਰ ਕੁਛ ਨਹੀਂ ਕਰਨਾ ਮੈਂ। ਆਹੋ, ਚੱਲ ਠੀਕ ਹੈ। ਹਾਂਜੀ।
ਕੀ ਹੋਇਆ ਮਾਸੀ ਜੀ?
ਕੁਛ ਨਹੀਂ, ਕੁਛ ਨਹੀਂ।
ਉਹ ਮਾਸੀ ਜੀ, ਮੈਂ ਤੁਹਾਨੂੰ ਕਹਿਣਾ ਸੀ ਕਿ ਮੈਂ ਨਾ ਹੁਣ ਕੱਲ ਚੱਲ ਜਾਣਾ ਮੈਂ।
ਚੱਲ ਜਾਣਾ ਵਾ?
ਹਾਂ।
ਤੇ ਜਾਓ, ਮੈਂ ਤੇ ਇੱਥੇ ਹੀ ਰਹਿਣਾ, ਇਹ ਮੇਰਾ ਘਰ ਆ, ਤੁਹਾਡਾ ਨੀ ਗਾ। ਤੁਸੀਂ ਤੇ ਜਾਣਾ ਹੀ ਜਾਣਾ, ਮੇਰਾ ਘਰ ਹੈ, ਮੈਂ ਆਪਣੇ ਘਰ ਬੈਠੀ ਆ, ਜਾ ਜਾਣਾ ਤੇ।
ਉਹ ਤਾਂ ਮਾਸੀ ਜੀ ਠੀਕ ਹੈ, ਘਰ ਤੇ ਤੁਹਾਡਾ ਹੀ ਹੈ। ਮੈਂ ਤੁਹਾਨੂੰ ਕਹਿਣਾ ਸੀ ਕਿ ਤੁਸੀਂ ਨਾ ਇੱਕ ਵਾਰੀ ਕਿਰਨ ਦਾ ਨਾ ਮੈਂ ਤੁਹਾਨੂੰ ਸਾਰਾ ਸਮਾਨ ਦੱਸ ਜਾਂ, ਉਹਦੀਆਂ ਦਵਾਈਆਂ ਦਵਾਈਆਂ ਕਿਸ ਤਰ੍ਹਾਂ ਮੈਂ ਕਦੋਂ ਦੇਣੀ ਹੈ ਤੇ ਉਹਨੇ ਕੀ ਕੀ ਖਾਣਾ ਹੁੰਦਾ ਵਾ, ਮੈਂ ਤੁਹਾਨੂੰ ਸਾਰਾ ਸਮਝਾ ਜਾਂਦੀ ਹਾਂ, ਫਿਰ ਤੁਸੀਂ ਉਸੇ ਤਰ੍ਹਾਂ ਹੀ ਉਹਨੂੰ ਬਣਾ ਦਿਓ।
ਨਾ ਤੂੰ ਮੇਰੇ ਤੋਂ ਜ਼ਿਆਦਾ ਸਿਆਣੀ ਹੈ ਕਿ ਤੂੰ ਮੈਨੂੰ ਸਮਝਾ ਕੇ ਜਾਣਾ? ਮੈਨੂੰ ਸਮਝ ਨਹੀਂ ਹੈਗੀ? ਮੈਂ ਨਿਆਣੇ ਨਹੀਂ ਜੰਮੇ ਹੈਗੇ?
ਸਭ ਕੁਝ ਕੀਤਾ ਹੈ। ਦਵਾਈਆਂ ਦਵਾਈਆਂ ਆਪੇ ਖਾ ਲੂਗੀ। ਉਹਨੇ ਦਵਾਈਆਂ ਖਾਣੀਆਂ, ਮੈਂ ਥੋੜੀ ਖਾਣੀਆਂ। ਆਪੇ ਜਾਣਦੀ ਕਿਸ ਤਰ੍ਹਾਂ ਖਾਣੀਆਂ, ਕਿਸ ਤਰ੍ਹਾਂ ਨਹੀਂ।
ਨਹੀਂ ਨਹੀਂ ਮਾਸੀ ਜੀ, ਤੁਸੀਂ ਤੇ ਸਿਆਣੇ ਹੋ, ਉਹ ਨਹੀਂ ਗੱਲ ਲੱਗੀ, ਪਰ ਫਿਰ ਵੀ ਕਿਸੇ ਲਈ ਉਹ ਬੱਚੇ ਕੋ ਬੈਠੀ ਖਲੋਤੀ ਸੁੱਤੀ ਹੋਵੇ ਤੇ ਤੁਸੀਂ ਕਮ ਸੇ ਕਮ ਉਹਨੂੰ ਕੁਝ ਖਾਣ ਪੀਣ ਨੂੰ ਜਾਂ ਦਵਾਈਆਂ ਫੜਾ ਤੇ ਸਕਦੇ ਹੋ ਉਹਨੂੰ।
ਬਸ ਕਰ, ਬਹੁਤੇ ਚੋਚਲੇ ਨਾ ਕਰ, ਮੈਂ ਸਾਂਭ ਲੂੰਗੀ ਆਪੇ। ਤੂੰ ਜਾਣਾ ਜਾ।
ਮਾਸੀ ਜੀ, ਮੈਂ ਤੇ ਤੁਹਾਨੂੰ ਤਾਂ ਕਹਿੰਦੀ ਸੀ ਕਿ ਹਲੇ ਵਿਚਾਰੀ ਨਿਆਣੀ ਸਿਆਣੀ ਹੈ, ਹਲੇ ਪਹਿਲਾ ਪਹਿਲਾ ਬੱਚਾ ਹੈ, ਸਾਰੀਆਂ ਗੱਲਾਂ ਦੀ ਨਹੀਂ ਸਮਝ ਹੁੰਦੀ, ਤੇ ਤਾਂ ਕਰਕੇ ਕਿ ਤੁਸੀਂ ਉਹਦਾ ਧਿਆਨ ਰੱਖ ਲਿਓ ਚੰਗੀ ਤਰ੍ਹਾਂ।
ਆਹਾ ਹਾ, ਬੜੀਆਂ ਗੱਲਾਂ ਕਰਦੀ ਐ, ਨਿਆਣੀ ਤੇ ਸਿਆਣੀ, ਨਾਲੇ ਨਿਆਣੀ ਤੇ ਨਾਲੇ ਸਿਆਣੀ। ਕਾਹਦੀ ਨਿਆਣੀ ਆ ਉਹ? ਕੁੱਛੜ ਉਹਦੇ ਕੁੜੀ ਆ, ਹੈ ਅਜੇ ਵੀ ਨਿਆਣੀ ਆ ਉਹ। ਤੂੰ ਹੁਣ ਕਹਿੰਦੀ ਆ ਜਾਣ ਨੂੰ। ਪਹਿਲੀ ਗੱਲ ਤੇ ਇੰਨੇ ਦਿਨ ਤੈਨੂੰ ਰਹਿਣਾ ਨਹੀਂ ਚਾਹੀਦਾ। ਤੇਰੀਆਂ ਵੀ ਮਗਰ ਦੋ ਕੁੜੀਆਂ ਵਾ। ਬੰਦਾ ਇੱਕ ਦਿਨ ਦੋ ਦਿਨ ਰਹਿੰਦਾ, ਫਿਰ ਚਲਿਆ ਜਾਂਦਾ। ਹੁਣ ਜਾਣ ਦਾ ਸੋਚਣ ਨਹੀਂ। ਜਾ, ਜਾ ਕੇ ਕੰਮ ਕਰ ਜਿਹੜਾ ਕਰਨਾ ਈ। ਮੈਨੂੰ ਮੱਤਾਂ ਦੇਣ ਚੱਲੀ ਹੂੰ। ਤੇਰੇ ਵਰਗੀਆਂ ਮੈਂ ਕਈ ਚਾਰਾਂ ਤੇ ਮੈਨੂੰ ਚਾਰਨ ਚੱਲੀ ਆ। ਜਾ ਨੀ ਜਾ ਕੇ ਬਹੋ।
ਵੇਖ ਲਓ, ਤੁਹਾਡੀ ਗੋਦੀ 'ਚ ਆ ਕੇ ਨਾ ਨਾਲ ਹੀ ਸੋ ਜਾਂਦੀ ਹੈ।
ਮੈਂ ਤੇ ਅੱਗੇ ਸੋਚਦਾ ਵਾਂ, ਜੇ ਇਸ ਤਰ੍ਹਾਂ ਹੀ ਚੱਲਣਾ ਤੇ ਇਹਨੇ ਤੇ ਮੈਨੂੰ ਕੋਈ ਕੰਮ ਕਾਰ ਕਰਨ ਨਹੀਂ ਦੇਣਾ, ਤੂੰ ਹੀ ਕਰ ਲੈ, ਦੁਕਾਨ ਤੇ ਹੋ ਆਇਆ ਕਰ।
ਪਰ ਇਹ ਵੇਖੋ, ਇਹਦੀ ਸ਼ਕਲ ਨਾ ਮੈਨੂੰ ਤੁਹਾਡੇ ਵਰਗੀ ਲੱਗਣ ਦੀ ਆ, ਤੇ ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਵੱਡੀ ਹੋ ਕੇ ਇਹਨੇ ਪਿਆਰ ਵੀ ਤੁਹਾਡੇ ਨਾਲ ਹੀ ਕਰਨਾ।
ਤੇ ਜਦੋਂ ਮੇਰੀ ਕੁੜੀ ਆ ਤੇ ਸ਼ਕਲ ਮੇਰੇ ਤੇ ਹੀ ਜਾਣਾ।
ਮੰਮੀ
ਚਾ ਕਾਕੇ ਸੋ ਜਾ। ਹਾਂਜੀ ਮੰਮੀ।
ਹਾਂਜੀ।
ਹੈਲੋ, ਮੰਮੀ ਨੂੰ ਫੜਾ ਕੇ ਨਾ।
ਆ ਜਾਓ ਮੰਮੀ।
ਨਹੀਂ ਨਹੀਂ, ਤੂੰ ਫੜ ਕੇ ਰੱਖ। ਮੈਂ ਹੁਣ ਕੋਈ ਕੰਮ ਧੰਦਾ ਕਰਨਾ ਤੁਸੀਂ ਕਿ ਨਹੀਂ ਕਰਨਾ? ਕਿ ਵਹੁਟੀ ਦੇ ਗੋਡੇ ਨਾਲ ਹੀ ਜੁੜ ਕੇ ਬਹਿ ਰਹਿਣਾ? ਕਾਕਾ ਗੱਲ ਕਰ। ਆ ਵਹੁਟੀ ਦੇ ਗੋਡਿਆਂ ਨਾਲ ਜੁੜ ਕੇ ਗੁਜ਼ਾਰਾ ਨਹੀਂ, ਕੰਮ ਕਰਕੇ ਗੁਜ਼ਾਰਾ। ਕਾਕਾ ਇਹਨੂੰ ਫੜਾ ਉਹਨੂੰ, ਕੰਮ ਤੇ ਚੱਲ।
ਮੰਮੀ ਉਹ ਨਾ ਗੋਦੀ ਚ ਆ ਗਈ ਤੇ ਸੌਂ ਗਈ, ਉਹ ਰੋਣ ਬੜਾ ਡਈ ਸੀਗੀ।
ਸੌਂ ਗਈ। ਹੁਣ ਫੜਾ ਦੇ ਫਿਰ ਉਹਨੂੰ। ਕਮਾਓਗੇ ਤੇ ਕੁਛ ਕਰੋਗੇ, ਫੇਰ ਹੀ ਇਹਦਾ ਸੋਚੋਗੇ ਕੁਛ।
ਹਾਂਜੀ।
ਮੈਨੂੰ ਬੋਲਣ ਤੇ ਨਾ ਮਜਬੂਰ ਕਰਿਆ ਕਰੋ, ਆਪੇ ਹੀ ਕਰ ਲਿਆ ਕਰੋ ਕੰਮ। ਮਿੰਟ ਕੁ ਬਾਅਦ ਗੋਡੇ ਨਾਲ ਜੁੜ ਕੇ ਆ ਕੇ ਬਹਿ ਜਾਣਾ। ਤੁਸੀਂ ਜੇ ਇੰਜ ਢੁੱਕ ਕੇ ਬੈਠੇ ਜੇ ਜਿਸ ਤਰ੍ਹਾਂ ਨਵੇਂ ਵਿਆਹੇ ਬੈਠੇ ਹੁੰਦੇ ਆ, ਵੀ ਅੱਜ ਹੀ ਤੁਹਾਡਾ ਤੁਹਾਡਾ ਵਿਆਹ ਹੋਇਆ, ਵੀ ਜਾ ਕੇ ਬਹਿ ਲਈਏ।
ਮੰਮੀ, ਤੁਹਾਨੂੰ ਪਤਾ ਤੇ ਹੈਗਾ, ਛੋਟੀ ਆ ਹਜੇ, ਗੋਦੀ 'ਚ ਹੀ ਸੌਂਦੀ ਆ, ਥੱਲੇ ਪਾਓ ਤੇ ਰੋਣ ਲੱਗ ਪੈਂਦੀ ਆ।
ਤੇ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀ, ਇਹਨੂੰ ਚੁੱਕਣ ਦੀ ਆਦਤ ਨਹੀਂ ਪਾਉਣੀ, ਨਹੀਂ ਤੇ ਇਹਨੇ ਹੱਥਾਂ 'ਚ ਗਿੱਝ ਜਾਣਾ। ਇਹਨੂੰ ਥੱਲੇ ਸਵਾਇਆ ਕਰੋ, ਨਹੀਂ ਤੇ ਰੱਸੀ ਬੰਨ ਕੇ ਨਾ ਉੱਥੇ ਪੰਘੂੜੀ ਬੰਨੋ ਚੁੰਨੀ ਦੀ, ਉਹਦੇ ਵਿੱਚ ਪਾ ਦਿਆ ਕਰੋ।
ਤੇ ਮੰਮੀ, ਦਾਦੀਆਂ ਤੇ ਚੁੱਕਦੀਆਂ ਵਾ, ਤੇ ਤੁਸੀਂ ਚੁੱਕ ਲਿਆ ਕਰੋ, ਫਿਰ ਆਪ ਹੀ ਸਾਰਾ ਕੁਝ ਹੋ ਜਾਇਆ ਕਰੂਗਾ। ਪੰਘੂੜੇ 'ਚ ਪਾ ਦੇ।
ਸਾਰੀ ਦਿਹਾੜੀ ਮੈਂ ਚੁੱਕ ਕੇ ਬੈਠੀ ਰਵਾਂ, ਇਹਨੂੰ ਕੰਮ ਨਹੀਂ ਕੋਈ ਮੈਨੂੰ ਹੈਂ? ਮੇਰਾ ਸਰੀਰ ਸਾਰੀ ਦਿਹਾੜੀ ਬਹਿਣ ਜੋਗਾ ਹੈਗਾ ਵਾ? ਮੈਂ ਲੰਮੀ ਵੀ ਪੈਣਾ ਹੁੰਦਾ। ਗੱਲਾਂ ਹੀ ਕਰਨ ਨੂੰ ਵੰਨ ਸਵੰਨੀਆਂ ਬੈਠਾ ਲਾਗੇ।
ਕੀ ਕਵਾਂ ਮੈਂ ਮੰਮੀ ਤੁਹਾਨੂੰ, ਮੈਨੂੰ ਵੀ ਪਤਾ ਵਾ ਜਿੰਨੇ ਕੁ ਤੁਸੀਂ ਕੰਮ ਕਰਦੇ ਤੇ ਜਿੰਨਾ ਕੁ ਤੁਹਾਨੂੰ ਕੰਮ ਹੈਗਾ। ਚੱਲ ਕਿਰਨ, ਮੈਂ ਨਾ ਫਿਰ ਚੱਲਦਾ ਵਾਂ, ਕਿਉਂਕਿ ਨਹੀਂ ਤੇ ਕਲੇਸ਼ ਜ਼ਿਆਦਾ ਪੈਣਾ। ਚੰਗਾ ਪੁੱਤ, ਆਉਣਾ ਮੈਂ ਸ਼ਾਮ ਨੂੰ। ਕਿਹੜੀ ਚੀਜ਼ੀ ਖਾਣੀ ਆ? ਕੀ ਲੈ ਕੇ ਆਵਾਂ ਮੈਂ? ਹੈਂ? ਕੀ ਖਾਣਾ? ਆਈਸਕ੍ਰੀਮ? ਅੱਛਾ, ਚੱਲ ਠੀਕ ਆ, ਲੈ ਕੇ ਆਉਣਾ ਮੈਂ।